ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟਰਾਲੀ ਚੋਰੀ ਤਾਂ ਸੁਣੇ ਸੀ ਅਸੀਂ ਕਿ ਬੌਕਰ ਵਾਲੇ ਹੁਣ ਟਰਾਲੀ ਚੋਰ ਸਾਬਤ ਹੋ ਚੁੱਕੇ ਸੀ ਮਤਲਬ ਸੁਣੇ ਨਹੀਂ ਸੀ ਕਿ ਟਰਾਲੀਆਂ ਕਿਸਾਨ ਅੰਦੋਲਨ ਤੋਂ ਚੋਰੀ ਹੋਈਆਂ ਨਾਬੇ ਦੇ ਧਰਤੀ ਥੱਲੋਂ ਲੱਭ ਗਈਆਂ ਇਹਨਾਂ ਦੇ ਅਹੁਦੇਦਾਰਾਂ ਦੇ ਇਹਨਾਂ ਦੇ ਅਫਸਰਾਂ ਦੇ ਘਰਾਂ ਚੋਂ ਟਰਾਲੀਆਂ ਲੱਭ ਗਈਆਂ ਪਰ ਹੁਣ ਮੇਰੇ ਵੀਰੋ ਬਲੋਕ ਸਮਤੀ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਚੋਣਾ ਲੁੱਟ ਕੇ ਆਮ ਆਦਮੀ ਪਾਰਟੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਸਰਕਾਰ ਵੋਟ ਚੋਰ ਵੀ ਬਣ ਚੁੱਕੀ ਆ ਤੁਹਾਨੂੰ ਪਤਾ ਕਿ ਰਾਹੁਲ ਗਾਂਧੀ ਨੇ ਬੜਾ ਵੱਡਾ ਪੱਧਰ ਤੇ ਬੜੇ ਵੱਡੇ ਪੱਧਰ ਤੇ 14 ਦਸੰਬਰ RAM LILA ਮੈਦਾਨ ਵੋਟ ਚੋਰੀ ਰੈਲੀ ਰੱਖੀ ਹੋਈ ਆ ਕਿਉਂਕਿ ਅਗਰ ਆਪਾਂ ਇਸ ਤਰ੍ਹਾਂ ਵੋਟਾ ਚੋਰੀ ਹੋਣ ਦਿੱਤੀਆਂ ਤਾਂ ਉਹ ਦਿਨ ਦੂਰ ਨਹੀਂਗਾ ਜਿੱਦਨ ਭਾਰਤ ਇੱਕ ਫਾਸਿਸਟ ਦੇਸ਼ ਬਣ ਜਾਏ ਇੱਕ ਦੇਸ਼ ਬਣੇਗਾ ਇੱਕ ਤਾਨਾਸ਼ਾਹ ਇਤੇ ਰਾਜ ਕਰੇਗਾ ਇੱਕ ਪੱਕੇ ਤੌਰ ਤੇ ਡਿਕਟੇਟਰ ਹੋ ਜਾਏਗਾ ਜਦ ਤੱਕ ਉਹ ਜਿੰਦਾ ਵਾ ਜਿਵੇਂ ਕਿ ਰਸ਼ੀਆ ਦੇ ਵਿੱਚ ਹੋ ਰਿਹਾ ਵਾ ਜਿਵੇਂ ਕਿ ਨਾਰਥ ਕੋਰੀਆ ਵਿੱਚ ਹੋ ਰਿਹਾ ਔਰ ਜਿਵੇਂ ਜਮਹੂਰੀਅਤ ਦਾ ਕਾਣ ਸਾਡੇ ਨਾਲ ਦੇ ਦੇਸ਼ ਪਾਕਿਸਤਾਨ ਵਿੱਚ ਹੋਇਆ ਇੱਕ ਵਿਸ਼ਵ ਪ੍ਰਸਿੱਧ ਲੀਡਰ ਇਮਰਾਨ ਖਾਨ ਨੂੰ ਜੇਲ੍ਹ ਵਿੱਚ ਸੁੱਟਤਾ ਸੜਨ ਵਾਸਤੇ ਮਰਨ ਵਾਸਤੇ ਤੇ ਸਾਰੇ ਪਾਕਿਸਤਾਨ ਤੇ ਰਾਜ ਫੌਜ ਦੇ ذریعے ਕੀਤਾ ਜਾ ਰਿਹਾ ਉਹੀ ਮਾਡਲ ਬੀਜੇਪੀ ਨੇ ਨੈਸ਼ਨਲ ਪੱਧਰ ਤੇ ਅਡਾਪਟ ਕੀਤਾ ਤੇ ਉਹੀ ਮਾਡਲ ਛੋਟੇ ਮੋਦੀ ਕੇਜਰੀਵਾਲ ਤੇ ਭਗਵੰਤ ਮਾਨ ਨੇ ਪੰਜਾਬ ਚ ਅਡਾਪਟ ਕੀਤਾ ਇਕ ਸਿਸਟਮੈਟਿਕ ਤਰੀਕੇ ਦੇ ਨਾਲ ਕਿਵੇਂ ਬਲੌਕ ਸੰਮਤੀਆ ਜ਼ਿਲ੍ਹਾ ਪਰਿਸ਼ਦ ਦੇ ਸਾਰੇ ਇਲੈਕਸ਼ਨਾਂ ਦੇ ਜਿੰਨੇ ਕੈਂਡੀਡੇਟ ਸੀ ਸਾਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਦੇ ਕਾਗਜ਼ ਰਿਜੈਕਟ ਸਿੱਧੇ ਕੈਂਡੀਡੇਟਾਂ ਦੇ ਉੱਤੇ ਪਰਚੇ ਦਰਜ ਬਾਈ ਨੇਮ ਜਿਹੜੇ ਲੋਕ ਬਲੌਕ ਸੰਮਤੀਆ ਜ਼ਿਲ੍ਹਾ ਪਰਿਸ਼ਦ ਲੜ ਰਹੇ ਸੀ ਮੇਰੇ ਹਲਕੇ ਸਵੇਤ ਸਾਰੇ ਪੰਜਾਬ ਪੱਗਾਂ ਉਛਾਲੀਆਂ ਗਈਆਂ ਪੁਲਿਸ ਦੀ ਆਡੀਓ ਜਿਹੜੀ ਆਈ ਵਰੁਣ ਸ਼ਰਮਾ ਐਸਐਸਪੀ ਸ਼ਰੇ ਆਮ ਆਪਣੇ ਕੁਲੀਗਸ ਡੀਐਸਪੀਆ ਦੀ ਕਾਨਫਰੈਂਸ ਕਾਲਸ ਵਿੱਚ ਕਹਿ ਰਿਆ ਕਿ ਬਈ ਜਿਹੜੇ ਵਿਰੋਧੀਆਂ ਦੇ ਉਮੀਦਵਾਰ ਨੇ ਆਪਣੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਐਮਐਲਏ ਨੂੰ ਪੁੱਛ ਲੋ ਉਹਨਾਂ ਨੂੰ ਘਰਾਂ ਚੋਂ ਚੱਕ ਲੋ ਉਹਨਾਂ ਨੂੰ ਰਾਹ ਚੋਂ ਚੱਕ ਲੋ ਥੋੜਾ ਜਿਹਾ ਲਿਆਜ ਕਰ ਲਿਓ ਉਹਨਾਂ ਨੂੰ ਸਰਕਾਰੀ ਦਫ਼ਤਰਾਂ ਚੋਂ ਨਾ ਚੱਕਿਓ ਇਹ ਸਾਰੇ ਮਸਲੇ ਨੂੰ ਕੱਲ ਸ਼ਾਮੀ ਆਨਰੇਬਲ ਹਾਈ ਕੋਰਟ ਆਫ ਪੰਜਾਬ ਹਰਿਆਣਾ ਨੇ ਕੌਗਨੀਸ਼ੈਂਸ ਲੈਂਦਿਆਂ ਉਹਨਾਂ ਨੇ ਚੋਣ ਕਮਿਸ਼ਨ ਨੂੰ ਕਿਹਾ ਕਿ ਤੇਰੇ ਕੋਲ ਸਿਰਫ 24 ਘੰਟੇ ਦਾ ਸਮਾਂ ਹੈ ਇਸ ਆਡੀਓ ਦੇ ਬਾਰੇ ਰਿਪੋਰਟ ਦਿਓ ਕਿਉਂਕਿ ਚੋਣ ਕਮਿਸ਼ਨ ਸਾਡਾ ਰਾਜਕਮਲ ਚੌਧਰੀ ਇੱਕ ਰਿਟਾਇਰਡ ਆਈਐਸ ਆਫਸਰ ਆ ਆਮ ਆਦਮੀ ਪਾਰਟੀ ਸਰਕਾਰ ਦਾ ਹੱਥ ਕੋਕਾ ਉਹਨਾਂ ਦਾ ਮਾਊਥ ਪੀਸ ਅੰਗਰੇਜ਼ੀ ਚ ਕਹਿੰਦੇ ਉਹਨਾਂ ਦਾ ਸਟੂਜ ਬਣ ਕੇ ਕੰਮ ਕਰ ਰਿਹਾ ਮੈਂ ਘੱਟੋ ਘੱਟ ਹਲਕਾ ਪਲਾਚੋਂ 10 ਈਮੇਲਸ ਪੁਖਤਾ ਸ਼ਿਕਾਇਤਾਂ ਪਰਚਿਆਂ ਸਮੇਤ ਤਾਂਦਲੀਆਂ ਸਮੇਤ ਗਲਤ ਪਰਚੇ ਰੱਦ ਕਰਨ ਦੇ ਸਮੇਤ 10 ਸ਼ਿਕਾਇਤਾਂ ਇਸ ਰਾਜਕਮਲ ਚੌਧਰੀ ਨੂੰ ਕੀਤੀਆਂ ਕਟੋ-ਕਟ 10 ਵਾਰੀ ਮੇਰੀ ਇਹਦੇ ਨਾਲ ਗੱਲ ਹੋਈ ਪਰ ਜ਼ੀਰੋ ਐਕਸ਼ਨ ਇਸ ਬੰਦੇ ਨੇ ਕੀਤਾ ਜ਼ੀਰੋ ਔਰ ਸਾਰੇ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਜਮਹੂਰੀਅਤ ਦਾ ਲੁੱਟ ਹੋਈ ਤੇ ਚੋਣ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਾ ਰਿਹਾ ਮੇਰਾ ਖਿਆਲ ਹੈ ਕਟੋ-ਕਟ 20-25 ਲੱਖ ਰੁਪਏ ਸਰਕਾਰ ਤੋਂ ਗੱਡੀ ਮੋਟਰ ਕਾਰ ਨੌਕਰ ਚਾਕਰ ਸਿਕਿਉਰਿਟੀ ਦਾ ਲੈਂਦਾ ਲੇਕਿਨ ਉਸਨੇ ਜਮਹੂਰੀਅਤ ਦੇ ਘਾਣ ਹੋਣ ਵਿੱਚ ਕਤਲ ਕਰਨ ਵਿੱਚ ਉਹ ਭਾਈਵਾਲ ਬਣ ਗਿਆ ਆਮ ਆਦਮੀ ਪਾਰਟੀ ਦਾ ਇਸ ਲਈ ਪੰਜਾਬ ਦੇ ਵਿੱਚ ਇਹ ਵੋਟ ਚੋਰ ਵੀ ਸਾਬਤ ਹੋ ਗਏ ਨੇ ਮੈਂ ਹਾਈ ਕੋਰਟ ਦੇ ਦਿੱਤੇ ਹੋਏ ਫੈਸਲੇ ਦਾ ਭਰਪੂਰ ਸਵਾਗਤ ਕਰਦਾ ਹਾਂ ਔਰ ਹਾਈ ਕੋਰਟ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇਖ ਲਓ ਬਜਾਏ ਕਿ ਵਰੁਣ ਸ਼ਰਮਾ ਦੇ ਖਿਲਾਫ ਕਾਰਵਾਈ ਕਰਨ ਦੇ ਜਿਨ੍ਹਾਂ ਲੋਕਾਂ ਨੇ ਸਮੇਤ ਸੁਖਵੀਰ ਸਿੰਘ ਬਾਦਲ ਜੇ ਨੇ ਆਡੀਓ ਰਿਲੀਜ਼ ਕੀਤੀ ਉਹਨਾਂ ਨੂੰ ਨੋਟਿਸ ਕੱਢ ਤੇ ਕਿ ਇਹ ਜਾਲੀ ਆਡੀਓ ਹੈ ਬਿਨਾ ਕਿਸੇ ਤਸਦੀਕ ਕਰਾਏ ਬਿਨਾ ਕਿਸੇ ਫੋਰੈਂਸਿਕ ਜਾਂਚ ਤੋਂ ਕਰਾਏ ਉਹਨਾਂ ਨੂੰ ਉਲਟਾ ਨੋਟਿਸ ਰਤਨਦੀਪ ਸਿੰਘ ਢਾਲੀਵਾਲ ਇੱਕ ਆਜ਼ਾਦ ਪੱਤਰਕਾਰ ਸਮੇਤ 6 ਬੰਦਿਆਂ ਨੂੰ ਨੋਟਿਸ ਕੱਢੇ ਕਿ ਕਿਉਂ ਨਾ ਤੁਹਾਡੇ ਉੱਤੇ ਉਲਟੇ ਪਰਚੇ ਦਰਜ ਕੀਤੇ ਜਾਣ ਇੰਦਾ ਹੀ ਭਗਵੰਤ ਮਾਨ ਦੀ ਉਹ ਜਿਹੜੀ 6 ਸਟੇਪ ਸੀਗੀ ਉਸ ਵੀਡੀਓ ਨੂੰ ਜਿਹੜੀ ਮੇਰੇ ਹਿਸਾਬ ਦੇ ਨਾਲ ਬਿਨਾ ਫੋਰੈਂਸਿਕ ਲੈਬ ਤੋਂ ਆਪੇ ਹੀ ਕਹਿਤਾ ਆਪੇ ਹੀ ਪੁਲਿਸ ਆਪੇ ਸ਼ਿਕਾਇਤਕਰਤਾ ਆਪੇ ਹੀ ਸਰਕਾਰੀ ਵਕੀਲ ਜੱਜ ਸਾਹਿਬ ਕੋ ਚਲੇ ਗਏ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ ਜਦ ਤੱਕ ਤੁਸੀਂ ਇੱਕ ਤਾਰੂ ਚਾਕ ਵਾਂਗ ਗਵਰਨਰ ਪੰਜਾਬ ਨੇ ਜਿਹੜੀ ਉਹਦੀ ਇੱਕ ਵੱਧ ਫੈਲੀ ਕਰਦੇ ਦੀ ਵੀਡੀਓ ਕਲਿੱਪ ਤਸਦੀਕ ਕਰਾਈ ਸੀ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਫਿਰ ਪਤਾ ਲੱਗਦਾ ਜਾ ਕੇ ਕਿ ਇਹ ਸੱਚੀ ਆ ਕਿ ਝੂਠੀ ਆ ਇਹ ਮੇਰੇ ਹਿਸਾਬ ਦੇ ਨਾਲ ਵਰੁਣ ਸ਼ਰਮਾ ਦੀ ਆਡੀਓ ਨੂੰ ਬੇਤੁਕੇ ਤਰੀਕੇ ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ ਕਿਆ ਜਾ ਰਿਹਾ ਔਰ ਇਦਾਂ ਹੀ ਭਗਵੰਤ ਮਾਨ ਦੀ ਜਿਹੜੀ 6 ਸਟੇਪ ਸੀ ਉਹਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਗਦਾ ਗਰਦਾਨ ਕੇ ਤੇ ਸਾਰੇ ਲੋਕਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰਕੇ ਮੇਰਾ ਆਪਣਾ ਫੇਸਬੁਕ ਲਾਈਵ ਜਿੱਥੇ ਮੈਂ ਹੁਣ ਕਰ ਰਿਹਾ ਤੁਹਾਡੇ ਨਾਲ ਮੈਂ ਆਪਣੇ ਸਹੀ ਅਕਾਊਂਟ ਤੋਂ ਨਹੀਂ ਕਰ ਪਾ ਰਿਹਾ ਮੇਰੇ ਫੋਨ ਦੀ ਗੈਜਟ ਤੋਂ ਨਹੀਂ ਕਰ ਸਕਦਾ ਕਿਉਂਕਿ ਇਹਨਾਂ ਨੇ ਸ਼ਿਕਾਇਤਾਂ ਕਰਕੇ ਬੰਦ ਕਰਾਇਆ ਇਸ ਲਈ ਮੇਰੇ ਵੀਰੋ ਜੇ ਤਾਂ ਆਪਣਾ ਸੂਬਾ ਬਚਾਉਣਾ ਔਰ ਆਪਣਾ ਦੇਸ਼ ਬਚਾਉਣਾ ਤੇ ਫਿਰ ਆਪਾਂ ਨੂੰ ਬੀਜੇਪੀ ਨੂੰ ਚਲਦਾ ਕਰਨਾ ਪਵੇਗਾ ਭਾਰਤ 'ਚੋਂ ਤੇ ਛੋਟੇ ਮੋਦੀ ਤੇ ਤਾਨਾਸ਼ਾ ਨੂੰ ਜਿਹੜੇ ਵੋਟ ਚੋਰ ਸਾਬਤ ਹੋ ਗਏ ਨੇ ਪੰਜਾਬ 'ਚ ਇਹਨਾਂ ਨੂੰ ਪੰਜਾਬ 'ਚੋਂ ਜਲਦ ਤੋਂ ਜਲਦ ਜਿਹੜਾ ਚਲ ਕਰਨਾ ਪਵੇਗਾ ਤੁਹਾਨੂੰ ਇਹਨਾਂ ਨੂੰ ਇਥੋਂ ਖਤਮ ਕਰਨਾ ਪਵੇਗਾ ਔਰ ਇਹਨਾਂ ਨੂੰ ਕੱਢਣਾ ਪਵੇਗਾ ਵਰਨਾ ਪੰਜਾਬ ਨੂੰ ਇਹ ਬਹੁਤ ਵੱਡੇ ਪੱਧਰ ਤੇ ਲੁੱਟ ਧਰਿਆ ਹੀ ਨੇ ਕੁੱਟ ਵੀ ਰਹੇ ਨੇ ਤੇ ਇਹ ਸਾਡੇ ਪੰਜਾਬ ਦੀ ਸਾਰਾ ਕੁਝ ਖਤਮ ਕਰਕੇ ਜਾਣਗੇ ਅੱਜ ਸਾਡੀ ਕਿਸਾਨ ਕਾਂਗਰਸ ਦੀ ਇੱਕ ਵੱਡੀ ਮੀਟਿੰਗ ਸੀਗੀ ਕਿਰਨਜੀਤ ਸਿੰਘ ਜੀ ਸੰਧੂ ਜਿਹੜੇ ਸਾਡੇ ਪ੍ਰਧਾਨ ਨੇ ਚੇਅਰਮੈਨ ਨੇ ਪੰਜਾਬ ਕਿਸਾਨ ਕਾਂਗਰਸ ਦੇ ਅਸੀਂ ਸਾਰਿਆਂ ਨੇ ਤੈਅ ਕੀਤਾ ਕਿ 14 ਤਰੀਕ ਨੂੰ ਵੱਡੇ ਪੱਧਰ ਦੇ ਉੱਤੇ ਰਾਮਲੀਲਾ ਮੈਦਾਨ ਵੋਟ ਚੋਰੀ ਡੈਲੀ ਵਿੱਚ ਅਸੀਂ ਆਪਣਾ ਹਿੱਸਾ ਪਾਵਾਂਗੇ ਤੇ ਦੇਸ਼ ਦੀ ਜਮਹੂਰੀਅਤ ਨੂੰ ਬਚਾਵਾਂਗੇ ਤੇ ਤੁਹਾਨੂੰ ਅਪੀਲ ਹੈ ਕਿ 14 ਤਰੀਕ ਨੂੰ ਤੁਸੀਂ ਦੱਬ ਕੇ ਵੋਟਾਂ ਝਾੜੂ ਪਾਰਟੀ ਬੋਕਰ ਪਾਰਟੀ ਦੇ ਖਿਲਾਫ ਪਾ ਕੇ ਜਿਨ੍ਹਾਂ ਨੇ ਝੂਠੇ ਪਰਚੇ ਦਰਜ ਦਾ ਦੌਰ ਕਰਤਾ ਅੰਤ ਕਰਤਾ ਇਹਨਾਂ ਨੂੰ ਹਰਾ ਕੇ ਤੇ ਆਪਣੇ ਪੰਜਾਬ ਦੀ ਜਮਹੂਰੀਅਤ ਨੂੰ ਬਚਾਉਣ ਦਾ ਉਪਰਾਲਾ ਕਰੋ ਸਰਦਾਰ ਸੁਖਬਾਲ ਸਿੰਘ ਖੜਾ ਜਿੰਦਾਬਾਦ ਸਰਦਾਰ ਸੁਖਬਾਲ ਸਿੰਘ ਖੜਾ ਜਿੰਦਾਬਾਦ ਰਾਹੁਲ ਗਾਂਧੀ ਜਿੰਦਾਬਾਦ ਬਹੁਤ ਬਹੁਤ ਮੈਨਨਾ ਜਨ ਲਈ ਸ਼ੁਕਰੀਆ ਇੱਕ ਵਾਰ ਜਕਾਰਾ ਛੱਡੋ ਸਾਰੇ ਜਣੇ ਬੋਲੇ ਈ ਸੋਨਹਾਲ ਆਸ ਬਿੜਾਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ